PRTC ਦੇ ਚੇਅਰਮੈਨ ਅਤੇ ਉਹਨਾਂ ਵੱਲੋਂ ਕੁਝ ਬੱਸਾਂ ਦੇ ਕਾਗਜ਼ ਕੀਤੇ ਗਏ ਚੈੱਕ ਅਤੇ ਬਠਿੰਡਾ ਦੇ ਬੱਸ ਸਟੈਂਡ ਨੂੰ ਲੈ ਕੇ ਉਹਨਾਂ ਵੱਲੋਂ ਕੀਤੀ ਗਈ ਦੋ ਮੂੰਹੀ ਗੱਲ। ਦੱਸ ਦਈਏ ਕਿ ਜਿੱਥੇ ਅੱਜ ਬਠਿੰਡਾ ਦੇ ਬੱਸ ਸਟੈਂਡ ਵਿਖੇ PRTC ਦੇ ਚੇਅਰਮੈਨ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਪ੍ਰਾਈਵੇਟ ਬੱਸਾਂ ਜੋ ਬਿਨਾਂ ਆਪਣੇ ਪਰਮਿਟ ਤੋਂ ਜਾਂ ਬਿਨਾਂ ਕਾਗਜ਼ਾਂ ਪੱਤਰਾਂ ਤੋਂ ਚੱਲ ਰਹੀਆਂ ਸਨ, ਉਹਨਾਂ ਦੇ ਕਾਗਜ਼ ਪੱਤਰ ਚੈੱਕ ਕੀਤੇ ਗਏ ਅਤੇ ਉੱਥੇ ਨਾਲ ਇਸ ਸੰਬੰਧੀ ਅਧਿਕਾਰੀਆਂ ਨੂੰ ਉਹਨਾਂ ਵੱਲੋਂ ਸਖਤ ਹਦਾਇਤਾਂ ਵੀ ਕੀਤੀਆਂ ਗਈਆਂ ਅਤੇ ਇੱਕ PRTC ਦੇ ਹੀ ਕੰਡਕਟਰ ਵੱਲੋਂ ਉਹਨਾਂ ਨੂੰ ਸ਼ਿਕਾਇਤ ਕੀਤੀ ਗਈ ਕਿ ਤਲਵੰਡੀ ਸਾਬੋ ਰੂਟ ਦੇ ਉੱਤੇ ਨੇ ਜਿਹੜੀਆਂ ਉਹ ਬੱਸਾਂ ਨੇ ਜਿਹੜੀਆਂ ਉਹ ਬਹੁਤ ਘੱਟ ਚਲਾਈਆਂ ਜਾ ਰਹੀਆਂ, 50% ਬੱਸਾਂ ਸਰਕਾਰੀ ਚਲਾਈਆਂ ਜਾ ਰਹੀਆਂ। ਜਾਣਬੁੱਝ ਕੇ ਪ੍ਰਾਈਵੇਟ ਬੱਸਾਂ ਨੂੰ ਲਾਹਾ ਦੇਣ ਦੇ ਲਈ ਕੁਝ ਅਧਿਕਾਰੀਆਂ ਵੱਲੋਂ ਇਹ ਸਭ ਕੁਝ ਕੀਤਾ ਜਾ ਰਿਹਾ ਹੈ ਅਤੇ ਇਸ ਸੰਬੰਧੀ ਵੀ ਉਹਨਾਂ ਵੱਲੋਂ ਅਧਿਕਾਰੀਆਂ ਨੂੰ ਸਖਤ ਹਦਾਇਤਾਂ ਕੀਤੀਆਂ ਗਈਆਂ। ਅਤੇ ਨਾਲ ਨਾਲ ਜਦ ਇਸ ਸੰਬੰਧੀ ਉਹਨਾਂ ਦੇ ਨਾਲ ਬੱਸ ਸਟੈਂਡ ਨੂੰ ਲੈ ਕੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਬੱਸ ਸਟੈਂਡ ਨੂੰ ਲੈ ਕੇ ਦੋ ਮੂੰਹੀ ਗੱਲ ਕੀਤੀ। ਉਹਨਾਂ ਨੇ ਬੱਸ ਸਟੈਂਡ ਬਾਹਰ ਨਾ ਜਾਣ ਦੀ ਵੀ ਗੱਲ ਕੀਤੀ ਤੇ ਬੱਸ ਸਟੈਂਡ ਬਾਹਰ ਲੈ ਕੇ ਜਾਣ ਦੀ ਵੀ ਗੱਲ ਕੀਤੀ। ਉਹਨਾਂ ਕਿਹਾ ਕਿ ਇਹਦੇ ਨਾਲ ਲੋਕਾਂ ਨੂੰ ਫਾਇਦਾ ਵੀ ਹੋਵੇਗਾ ਤੇ ਇਹਦੇ ਨਾਲ ਨੁਕਸਾਨ ਵੀ ਹੋਵੇਗਾ ਅਤੇ ਉਹਨਾਂ ਨਾਲ ਇਹ ਵੀ ਕਿਹਾ ਕਿ PRTC ਦੇ ਬੇੜੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਵੱਲੋਂ ਨਵੀਆਂ ਬੱਸਾਂ ਜਿਹੜੀਆਂ ਉਹ ਪਾਈਆਂ ਜਾ ਰਹੀਆਂ ਨੇ ਤੇ ਔਰਤਾਂ ਦੇ ਫ੍ਰੀ ਸਫ਼ਰ ਦੇ ਵੀ ਆਉਣ ਵਾਲੇ ਜਿਹੜੇ ਆਪਣੇ ਸਮਾਰਟ ਕਾਰਡ ਹਨ, ਉਹ ਵੀ ਉਹਨਾਂ ਵੱਲੋਂ ਜਲਦੀ ਹੀ ਆਪਣਾ ਬਣਾਏ ਜਾਣਗੇ। ਇਹ ਸਾਰਾ ਮਾਮਲਾ ਪ੍ਰੋਸੈਸ ਦੇ ਵਿੱਚ ਹੈ।
ਹੈਗਾ ਜੀ।
ਨਹੀਂ ਸਰ, ਪਰਮਿਟ ਤਾਂ ਸਾਡਾ ਹੈਗਾ।
ਖੜੀ ਆ, ਉਹ ਟਾਈਮ ਟੇਬਲ 'ਚ ਹੈਗੀ ਆ।
ਸਰ, ਉਹ ਅਸੀਂ ਅੱਜ ਹੀ ਲਿਆਂਦੀ ਹੈ ਜੀ ਅਜੇ ਗੱਡੀ ਦਾ ਜੀ।
ਸਾਨੂੰ ਠੇਕੇਦਾਰੀ ਆ?
ਨਹੀਂ ਸਰ, ਨਹੀਂ ਸਰ, ਨਜਾਇਜ਼ ਕਿਵੇਂ ਚੱਲਦੀ ਹੈ ਜੀ? ਸਰ, ਮੇਰੀ ਕੰਪਨੀ ਦੀ ਬੱਸ ਹੈ ਜੀ।
ਤੇਰੀ ਕੰਪਨੀ ਆ ਬੱਸ?
ਹਾਂਜੀ ਸਰ।
ਜਿਹੜੀ ਬੱਸ ਟਾਈਮ ਟੇਬਲ 'ਚ ਆ, ਉਹ ਬੱਸ ਖੜੀ ਆ, ਉਹ ਬੱਸ ਹੈ ਕੋਈ?
ਨਹੀਂ ਸਰ, ਬੱਸ ਤਾਂ ਹੁਣ ਤੁਹਾਡੇ ਕਿਹੜਾ ਬੱਸਾਂ ਟਾਈਮਾਂ ਤੇ ਚੱਲਦੀਆਂ ਜੀ। ਨਹੀਂ ਸਰ, ਤੁਸੀਂ ਨਹੀਂ, ਮੈਂ ਕਦੋਂ ਕਹਿਣਾ ਜੀ ਮੇਰੇ ਘਰ ਦਾ?
ਸਰਕਾਰੀ ਬੱਸ ਸਟੈਂਡ ਹੈ, ਤੇਰੇ ਘਰ ਦਾ ਨਹੀਂ
ਸਰ, ਮੈਂ ਟੈਕਸ ਭਰਦਾ ਜੀ, ਮੈਂ ਪਰਮਿਟ ਵੀ ਸਰਕਾਰ ਤੋਂ ਲਿਆ ਜੀ।
ਵੀਰ ਜੀ, ਉਹੀ ਨੰਬਰਾਂ ਦੀ ਬੱਸ ਲੈ ਆਇਆ ਕਰੋ।
ਭਾਈ ਜੀ, ਉਸੇ ਨੰਬਰਾਂ ਦੀਆਂ ਕਿਹਦੀਆਂ ਚੱਲਦੀਆਂ, ਮੈਨੂੰ ਐਂ ਦੱਸ ਦਿਓ। ਜੇ ਬੱਸ ਇੱਧਰਲੀ ਉੱਧਰਲੀ ਹੋ ਗਈ, ਫਿਰ ਖਰਾਬ ਹੋ ਗਈ, ਮੈਨੂੰ ਮੈਂ ਬਦਲਣਾ ਪੈ ਗਿਆ, ਫਿਰ ਕੀ ਹੋ ਗਿਆ?
ਗੱਲ ਕਰਦਾ। ਹੈਗੀ ਹੈ, ਹੈਗੀ ਹੈ।
ਸਰ, ਕੰਪਲੇਂਟ ਕਿਹਨੇ ਕੀਤੀ ਹੈ, ਦੱਸੋ।
ਹੈਗੀ ਬੱਸ ਹੈ। ਤੇਰੀ ਛੁੱਟੀ ਹੋ ਜਾਣੀ
ਹੈ ਜੀ, ਕੀ ਹੈਗਾ ਸਾਡਾ ਪਰਮਿਟ ਰੱਦ ਐਸਟੀਸੀ ਜਦੋਂ ਐਸਟੀਸੀ ਨੇ ਰੱਦ ਕਰਤਾ, ਉਦੋਂ ਅਸੀਂ ਲਿਆਉਣਾ ਸੀ, ਉਦੋਂ ਦੱਸੋ ਸਾਨੂੰ, ਠੀਕ ਹੈ ਨਾ ਜੀ?
ਸਰ, ਮਾਮਲੇ ਦਾ ਪਤਾ ਨਹੀਂ, ਨਹੀਂ, ਚਲੋ ਬੱਸ ਖੜੀ ਰਹਿਣ ਦੇ ਤੇ
ਨਹੀਂ ਸਰ, ਮੇਰਾ ਤਾਂ ਉੱਧਰੋਂ ਵੀ ਆਉਂਦਾ ਮੈਸੇਜ ਜੀ ਟਾਈਮ ਕਰਕੇ।
ਤੇ ਸਾਨੂੰ ਠੇਕੇਦਾਰੀ ਆ ਯਾਰ ਇਸ ਗੱਲ ਦੀ?
ਨਹੀਂ ਸਰ, ਪਰ ਮੈਨੂੰ ਐਂ ਤਾਂ ਦੱਸੋ ਵੀ ਤੁਸੀਂ ਮੇਰੀ ਨਜਾਇਜ਼ ਸਰ, ਪਰ ਉਹ ਤਾਂ ਕਿਸੇ ਦੀ ਵੀ ਹੈ ਜੀ, ਸਾਰਿਆਂ ਦੀ ਉਹੀ ਟਾਈਮ ਚੀਜ਼ ਹੈ, ਸੇਮ ਹੀ ਹੈ ਜੀ।
ਜਿਹੜੀ ਬੱਸ ਹੈਗੀ ਉਹ ਚਲਾ ਤੂੰ। ਫਿਰ ਹੋਰ ਇਹ ਦੱਸ ਦੇ।
ਨਹੀਂ ਸਰ, ਮੈਂ ਥੋੜੀ ਕਰ ਰਿਹਾ।
ਅੱਛਾ, ਉਹ ਕਿਹੜੀ ਜਿਹੜੀ ਉਹ ਪਾ ਨਹੀਂ ਰਹੇ, ਉਹ ਖੜੀ ਹੈ, ਕੀ ਹੈ?
ਉਹ ਗੱਡੀ ਹੋਰ ਹੈ ਜੀ, ਇਹ ਗੱਡੀ ਹੋਰ ਹੈ। ਜਿਹੜੀ ਟਾਈਮ ਟੇਬਲ ਤਾਂ ਉਹ ਚੱਲੀ ਜਿਹੜੀ ਉਹ ਵੀ ਨਹੀਂ ਹੈਗੀ। ਕੀਤੀ ਹੋਈ ਆ।
ਹਾਂਜੀ ਸਰ, ਦੇ ਦਿੰਦਾ ਜੀ, ਹੁਣੇ ਕਰਾ ਦਿੰਦਾ ਜੀ, ਲਓ।
ਇਹ ਕਾਗਜ਼ ਬੋਲੋ, ਇਹ ਰਿਹਾ ਕਾਗਜ਼ ਲਿਆ।
ਸਰ, ਕਾਗਜ਼ ਹੀ ਕਹਿਣੇ ਨੇ ਜੀ। ਤੇ ਯਾਰ, ਫਿਰ ਤੁਸੀਂ ਮੈਨੂੰ ਪਰਮਿਟ ਰੱਦ ਕੀਤਾ ਦਿਖਾ ਦਿਓ।
ਭਾਈ,
ਤਮੀਜ਼ ਨਾਲ ਹੀ ਕਰਦਾ ਜੀ ਮੈਂ ਗੱਲ, ਮੈਂ ਤਾਂ ਜੀ ਕਹਿ ਕੇ ਗੱਲ ਕਰ ਰਿਹਾ।
ਯਾਰ, ਖੜੀ ਹੈ ਬੱਸ ਉਰੇ, ਖੜੀ ਬਾਉਂਡ ਹੈ।
ਖੜੀ ਹੈ ਸਰ, ਕੋਈ ਗੱਲ ਨਹੀਂ, ਤੁਸੀਂ ਬਾਉਂਡ ਭਾਵੇਂ ਸਾਰੀਆਂ ਕਰ ਦਿਓ ਜੀ।
ਕਾਗਜ਼ ਆ ਜਾਣਗੇ।
ਬਾਉਂਡ ਦਾ ਕੋਈ ਚੱਕਰ ਨਹੀਂ ਸਰ।
ਕਾਗਜ਼ ਆਣਗੇ, ਠੀਕ ਆ, ਬਾਉਂਡ ਹੈ ਨਹੀਂ ਤੇ।
ਸਰ, ਮੈਂ ਕਹਿੰਦਾ ਜੀ ਸਾਰੀਆਂ ਬਾਉਂਡ ਕਰ ਦਿਓ ਜੀ, ਕੋਈ ਪ੍ਰਵਾਹ ਨਹੀਂ। ਠੀਕ ਹੈ ਨਾ ਜੀ?
ਮੇਰੇ ਨਾਲ ਉੱਚੀ ਆਵਾਜ਼ ਹੈ ਜੇ।
ਨਹੀਂ ਸਰ, ਮੈਂ ਉੱਚੀ ਆਵਾਜ਼ ਦੀ ਨਹੀਂ ਗੱਲ ਕਰਦਾ। ਸਰ, ਮੈਂ ਜੀ ਕਹਿ ਕੇ ਗੱਲ ਕਰਦਾ, ਸਰ ਕਹਿ ਕੇ। ਨਹੀਂ ਸਰ, ਮੈਨੂੰ ਤੁਸੀਂ ਐਂ ਦੱਸੋ ਨਾ, ਕਿਸੇ ਦੇ ਹੱਥੇ ਲਾ ਕੇ ਤੁਸੀਂ ਮੇਰੀ ਬੱਸ ਕੱਲੀ ਬੰਦ ਕੀਤੀ ਆ, ਹੋਰ ਬਥੇਰੇ ਰੱਦ ਹੋਇਆ ਹੋਈ ਹੈ।
ਮੇਰੀ ਬੱਸ ਦੀ ਸ਼ਿਕਾਇਤ ਆਈ ਹੈ।
ਸਰ, ਦੱਸੋ ਕੀ ਆਈ ਹੈ ਜੀ, ਦੱਸੋ।
ਸ਼ਿਕਾਇਤ ਆਈ ਹੈ।
ਜੀ ਸਰ, ਦੱਸੋ। ਸਰ, ਮੈਂ ਤੁਹਾਨੂੰ ਟਾਈਮ ਟੇਬਲ ਦਿਖਾਤਾ ਜੀ, ਪਰਮਿਟ ਦਿਖਾਤਾ।
ਆਹ, ਅਸੀਂ ਫੜ ਲਈ, ਉਹ ਰੋਕੀ ਆ ਉਰੇ।
ਨਹੀਂ ਸਰ, ਕਿਹੜੀ ਗੱਲੋਂ ਜੀ?
ਜਿਹੜੀ ਬੱਸ ਦਾ ਟਾਈਮ ਟੇਬਲ, ਉਹ ਬੱਸ ਹੀ ਨਹੀਂ ਹੈਗੀ ਉਰੇ।
ਨਹੀਂ ਸਰ, ਟਾਈਮ ਟੇਬਲ ਸਰ ਕਿਸੇ ਦੀਆਂ ਵੀ ਸਾਡੇ ਫਲੀਟ 'ਚ ਚੜ੍ਹਦੀਆਂ ਜੀ, ਛੋਟੀਆਂ ਫਲੀਟ 'ਚ ਚੜ੍ਹਦੀਆਂ।
ਹਾਂ, ਹੁਣ ਦੱਸ, ਇਹ ਦੱਸ ਕੀ ਹੈ?
ਚੜਾ ਲੈਂਦੇ ਜੀ, ਉਹ ਹਰਜਿੰਦਰ ਦਾ ਉਹ ਮਰ ਗਿਆ ਫਾਦਰ, ਗੱਲ ਸੁਣੋ।
ਬਾਕੀ ਮੁੰਡੇ ਕਿੱਥੇ ਆਪਣੇ?
ਆਇਆ।
ਦੂਜੇ ਮੁੰਡੇ ਕਿੱਥੇ ਆ?
ਹਾਂਜੀ ਸਰ, ਅੱਜ ਹੀ ਲਿਆਂਦੀ ਹੈ ਜੀ।
ਛੁੱਟੀ ਲਈ ਹੋਈ ਹੈ। ਛੁੱਟੀ ਤੇ ਮੈਂ ਫੋਨ ਕੀਤਾ ਸੀ ਉਹਨਾਂ ਨੂੰ, ਕਹਿੰਦੇ ਛੁੱਟੀ ਤੇ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਰਾਮ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ
ਤਲਵੰਡੀ ਵਾਲੇ ਰੂਟ ਤੇ ਤਾਂ ਅਸੀਂ ਇਹ ਕਹਿਣਾ ਚਾਹੁੰਦੇ ਸੀ, ਸਾਡੇ ਅੱਜ ਚੇਅਰਮੈਨ ਸਾਹਿਬ ਇੱਥੇ ਬੱਸ ਅੱਡੇ 'ਚ ਆਏ ਹੋਏ ਆ ਜੀ। ਸਾਡੇ ਤਲਵੰਡੀ ਬੰਨੀ ਰੂਟ ਹੈ ਜਿਹੜੇ ਜੀ, ਉਹ 50% ਬੰਦ ਹੈ ਜੀ। ਜੇ ਅਸੀਂ ਗੱਡੀ ਲਾਉਣੇ ਆ ਜੀ, ਸਾਨੂੰ ਤਲਵੰਡੀ ਬੰਨੀ ਗੱਡੀ ਨਹੀਂ ਲਾਉਣ ਦਿੱਤੀ ਜਾਂਦੀ। ਪਹਿਲਾਂ ਤਾਂ ਇਹਨਾਂ ਨੇ ਆਪਣੇ ਆਮ ਆਦਮੀ ਪਾਰਟੀ ਦੀ ਸਰਕਾਰ 'ਚ 2022 'ਚ ਤਲਵੰਡੀ ਵਾਲਾ ਟਾਈਮ ਟੇਬਲ ਜਦੋਂ ਬਣਾਇਆ, ਤਿੰਨ ਤਿੰਨ ਟਾਈਮ ਚੱਕ ਕੇ ਇੱਕ ਇੱਕ ਥਾਂ ਕਰਤੇ ਜੀ। ਫਿਰ ਉਹ ਇੱਕ ਥਾਂ ਵੀ ਤਿੰਨ ਤਿੰਨ ਟਾਈਮਾਂ ਦੇ ਵਿੱਚ ਇੱਕ ਗੱਡੀ ਕੱਢਣ ਲੱਗ ਗਏ ਜੀ। ਜੇ ਅਸੀਂ ਤਲਵੰਡੀ ਏਰੀਏ ਦੇ ਆ, ਜੇ ਗੱਡੀ ਲਿਜਾਨੇ ਆ ਤਾਂ ਇਹ ਸਾਡੇ ਖਿਲਾਫ ਕਹਿੰਦੇ ਆ ਕਾਰਵਾਈ ਕਰਾਂਗੇ ਜੀ। ਪਹਿਲਾਂ ਮੈਂ ਰਾਮਾ ਰਾਮਪੁਰਾ ਚੱਲੀ ਜਾਂਦਾ ਸੀਗਾ ਜੀ, ਗੱਡੀ ਲੈ ਕੇ ਗਿਆ, ਇਹਨਾਂ ਨੇ ਕਹਿੰਦੇ ਤੂੰ ਲੈ ਕੇ ਨਹੀਂ ਜਾਣੀ ਜੀ। ਮੈਂ ਲੈ ਗਿਆ ਗੱਡੀ, ਦੂਜੇ ਦਿਨ ਗੱਡੀ ਦੇ ਟਾਇਰ ਲਾਹਤੇ ਜੀ, ਮੈਨੂੰ ਰੂਟ ਆਫ ਕਰਤਾ। 10 ਦਿਨ ਮੈਂ ਵਿਹਲਾ ਰਿਹਾ, ਮੈਂ ਅਰਜ਼ੀਆਂ ਵੀ ਦਿੱਤੀਆਂ।
ਕਾਰਨ ਕੀ ਹੈ, ਕਿਉਂ ਨਹੀਂ ਜਾਂਦੇ?
ਉਹ ਇਹਨਾਂ ਨੂੰ ਪਤਾ ਜੀ ਕਿਉਂ ਨਹੀਂ ਜਾਣ ਦਿੰਦੇ, ਕਿਉਂਕਿ ਨਾ ਤਾਂ ਤਲਵੰਡੀ 2022 ਤੋਂ ਬਾਅਦ ਨਾ ਤਾਂ ਤਲਵੰਡੀ ਅੱਡੇ ਤੇ ਬੱਸ ਸਟੈਂਡ ਤੇ ਕੋਈ ਬੰਦਾ ਲੱਗਿਆ ਜੀ, ਤੇ ਜੇ ਕੋਈ ਬੰਦਾ ਲੱਗਦਾ ਹੈ ਤਾਂ 10-20 ਦਿਨ ਲਾ ਕੇ ਪੱਟ ਲਿਆ ਜਾਂਦਾ ਜੀ। ਤੇ ਪਹਿਲੀ ਵਾਰ ਹੋਇਆ ਜੀ ਵੀ ਇੱਕ ਇਤਿਹਾਸਕ ਨਗਰ ਹੈ ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ, ਤੇ ਉੱਥੇ ਜਿਹੜਾ ਲੋਹੜੀ ਵਾਲਾ ਮੇਲਾ ਲੱਗਦਾ ਜੀ, ਉਹਦੇ ਤਲਵੰਡੀ ਅੱਡੇ ਤੇ ਕੋਈ ਬੰਦਾ ਨਹੀਂ ਸੀਗਾ ਜੀ। ਉਸ ਤੋਂ ਬਾਅਦ ਮੈਸਰਖਾਨੇ ਦਾ ਮੇਲਾ ਲੱਗਿਆ ਜੀ, ਉੱਥੇ ਲੋਕਾਂ ਨੂੰ ਕੰਟਰੋਲ ਕਰਨਾ ਹੁੰਦਾ, ਉਸ ਦਿਨ ਵੀ ਜੇ ਹਾਜ਼ਰੀ ਚੈੱਕ ਕਰੀ ਜਾਵੇ ਤਲਵੰਡੀ ਬੱਸ ਸਟੈਂਡ ਤੇ ਕੋਈ ਬੰਦਾ ਨਹੀਂ ਜੀ।
ਪ੍ਰਾਈਵੇਟ ਬੱਸਾਂ ਦੀ?
ਪ੍ਰਾਈਵੇਟ ਬੱਸਾਂ ਦੀ ਭਰਮਾਰ ਹੈ ਜੀ ਉੱਥੇ, ਸਾਰੇ ਮੇਲੇ ਪ੍ਰਾਈਵੇਟ ਬੱਸ ਆਪਰੇਟਰਾਂ ਨੇ ਲੁੱਟਿਆ, ਉੱਥੇ ਬੰਦਾ ਕਿਉਂ ਨਹੀਂ ਲਾਉਂਦੇ? ਤੇ ਸਾਡੇ ਵਰਗਿਆਂ ਤੇ ਕਹਿੰਦੇ ਆ ਕਾਰਵਾਈ ਕਰਾਂਗੇ ਜੀ। ਹੁਣ ਅਸੀਂ ਚੇਅਰਮੈਨ ਸਾਹਿਬ ਨੂੰ ਇਹੀ ਦੱਸਿਆ ਜੀ ਲੈ ਵੀ ਤਲਵੰਡੀ ਬੰਨੀ 50% ਟਾਈਮ ਬੰਦ ਕਿਉਂ ਕਰੇ ਆ, ਮਲੋਟ ਮੁਕਤਸਰ ਸਾਈਡ ਬੱਸਾਂ ਵੱਧ ਕਿਉਂ ਜਾਈ ਜਾਂਦੀਆਂ ਜਾਂ ਸਾਰੇ ਟਾਈਮ ਕਿਉਂ ਜਾਈ ਜਾਂਦੇ ਆ, ਤਲਵੰਡੀ ਬੰਨੀ ਕਿਉਂ ਬੰਦ ਕਰਕੇ ਰੱਖਿਆ ਹੋਇਆ ਜੀ? ਅਸੀਂ ਬਹੁਤ ਰੌਲਾ ਪਾਇਆ, ਸਾਡੇ ਖਿਲਾਫ ਕਾਰਵਾਈ ਕਰਨ ਲੱਗ ਜਾਂਦੇ ਦੱਸਦੇ। ਅਸੀਂ ਕਹਿੰਦੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਆਮ ਲੋਕਾਂ ਦਾ, ਅਸੀਂ ਇੱਕ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਬੰਦੇ ਆ ਜੀ। ਆਪਣਾ ਭਗਵੰਤ ਮਾਨ ਜੀ ਨੂੰ ਵੋਟਾਂ ਪਾਈਆਂ ਤੇ ਹੁਣ ਅਸੀਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਆ ਜੀ ਕਿ ਆਮ ਵਰਕਰਾਂ ਦੀ ਸੁਣੋ ਜੀ, ਇੱਥੇ ਕੀ ਕੁਝ ਹੋ ਰਿਹਾ ਜੀ। ਮੈਂ ਕਹਿੰਦਾ ਭ੍ਰਿਸ਼ਟਾਚਾਰ ਬਹੁਤ ਵੱਧ ਗਿਆ ਜੀ, ਜਿਹਦੇ ਕਰਕੇ ਆ ਦੂਜਾ ਸਾਨੂੰ ਪਤਾ ਜੀ ਇੱਕ ਪਰਸੋਂ ਐਡਜਸਟਮੈਂਟ ਹੋਈ ਹੈ ਜੀ। ਸਾਡੇ ਜਿਹੜੇ ਟਾਈਮ ਹੈਗੇ ਇੱਥੇ PRTC ਦੇ ਮਿਸ ਹੋਈ ਜਾਂਦੇ ਆ ਜਾਂ ਗਲਤ ਐਡਜਸਟਮੈਂਟ ਹੋਇਆ, ਉਹ ਤਾਂ ਕਰ ਨਹੀਂ ਰਹੇ, ਪਰ ਇੱਕ ਪ੍ਰਾਈਵੇਟ ਨੂੰ ਪਰਸੋਂ ਐਡਜਸਟਮੈਂਟ ਦੇਤੀ ਜੀ, ਚੱਕ ਕੇ ਸਾਡੀਆਂ ਗੱਡੀਆਂ ਦੇ ਮੂਹਰੇ ਕਰਤਾ ਜੀ, ਸਾਡੀ ਗੱਡੀ ਖਾਲੀ ਰਹਿਣ ਲੱਗ ਗਈ, 10 ਮਿੰਟ ਦੇਤੇ ਜੀ।
ਤੇ ਉੱਥੇ ਦੋ ਗੱਡੀਆਂ ਨਿਕਲਣ ਲੱਗ ਗਈਆਂ ਜੀ। ਤੇ ਮੈਨੂੰ ਉਮੀਦ ਹੈ ਜੀ ਚੇਅਰਮੈਨ ਸਾਹਿਬ ਵੀ ਤੇ ਜ਼ਰੂਰ ਹੱਲ ਕਰਨਗੇ ਤੇ ਸੀਐਮ ਸਾਹਿਬ ਤੱਕ ਜ਼ਰੂਰ ਪਹੁੰਚੂਗੀ ਇਹ ਗੱਲ ਲੈ ਵੀ ਇਹ ਕੀ ਹੋ ਰਿਹਾ, ਗਰਾਊਂਡ ਲੈਵਲ ਤੇ ਵਰਕਰਾਂ ਨਾਲ ਪਤਾ ਕਰੋ ਜੀ ਤੇ ਕੀ ਕੁਝ ਚੱਲ ਰਿਹਾ ਜੀ। ਧੰਨਵਾਦ।
ਹਾਂ ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਆਪਣਾ ਬਠਿੰਡਾ ਬੱਸ ਸਟੈਂਡ ਦੌਰਾ ਕੀਤਾ ਤੁਸੀਂ?
ਅੱਜ ਸਾਡੀ PRTC ਦੀ ਸਾਡੀ ਐਨਫੋਰਸਮੈਂਟ ਟੀਮ ਵੱਲੋਂ ਅੱਜ ਬੱਸ ਸਟੈਂਡ ਬਠਿੰਡਾ ਜਾ ਕੇ ਅਚਨਚੇਤ ਅਸੀਂ ਚੈਕਿੰਗ ਕੀਤੀ ਤੇ ਸਾਨੂੰ ਕਾਫੀ ਲੱਗਾ ਕੁਝ ਪ੍ਰਾਈਵੇਟ ਆਪਰੇਟਰ ਜਿਹੜੇ ਉਹ ਆਪਣੇ ਜਿਹੜਾ ਮਿਥਿਆ ਟਾਈਮ ਸੀ, ਉਸ ਤੋਂ ਵੱਧ ਟਾਈਮ ਉਹ ਯੂਜ਼ ਕਰ ਰਹੇ ਸੀਗੇ ਤੇ ਉਹਦੇ ਸੰਬੰਧ ਵਿੱਚ ਸਾਰੇ ਡਾਕੂਮੈਂਟ ਦੇਖ ਰਹੇ ਹਾਂ ਤੇ ਜਿੱਥੇ ਵੀ ਕਿਤੇ ਊਣਤਾਣੀ ਪਾਈ ਗਈ ਤੇ ਉਹਨਾਂ ਆਪਰੇਟਰਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਕਿੰਨੇ ਕੁ ਬੱਸਾਂ ਨੂੰ ਚੈੱਕ ਵਗੈਰਾ ਕੀਤਾ ਜੀ ਤੁਸੀਂ?
ਦੇਖੋ, ਚੈੱਕ ਮੇਰੇ ਹਿਸਾਬ ਨਾਲ 14-15 ਬੱਸਾਂ ਨੂੰ ਸਾਡੀ ਐਨਫੋਰਸਮੈਂਟ ਟੀਮ ਚੈੱਕ ਕਰ ਚੁੱਕੀ ਆ।
ਬਾਉਂਡ ਵੀ ਕੀਤੀ ਬੱਸਾਂ ਨੂੰ?
ਇੱਕ ਬੱਸ ਦਾ ਜਿਹਦਾ ਸਾਨੂੰ ਜ਼ਿਆਦਾ ਡਾਊਟ ਲੱਗਾ ਤੇ ਉਹ ਬੱਸ ਅਸੀਂ ਸਾਈਡ ਤੇ ਲਗਵਾਈ ਹੋਈ ਆ ਤੇ ਉਹਦੀ ਉਹ ਡਾਕੂਮੈਂਟ ਦੇਖ ਰਹੇ ਆ, ਇਹਨਾਂ ਦੇ ਲੈ ਕੇ ਆਏ ਆ ਕਾਗਜ਼ ਕਾਫੀ ਤੇ ਕੁਝ ਡਾਕੂਮੈਂਟ ਇਹ ਕਹਿੰਦੇ ਵੀ ਸਾਨੂੰ ਅਜੇ ਯਾਨੀ ਕਿ ਮੰਗਵਾ ਰਹੇ ਆ ਆਪਣੇ, ਤੇ ਜੇ ਉਹਨਾਂ ਕਾਗਜ਼ਾਂ 'ਚ ਊਣਤਾਣੀ ਪਾਈ ਗਈ ਤੇ ਉਹਨਾਂ ਨੂੰ ਬੱਸਾਂ ਨੂੰ ਬਾਉਂਡ ਕਰ ਦਿੱਤਾ ਜਾਊਗਾ।
ਚੇਅਰਮੈਨ ਸਾਹਿਬ, ਇੱਕ ਤਾਂ ਬਠਿੰਡੇ ਦਾ ਸਭ ਤੋਂ ਵੱਡਾ ਮੁੱਦਾ ਹੈ ਕਹਿੰਦੇ ਬੱਸ ਸਟੈਂਡ ਦਾ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਬੱਸ ਸਟੈਂਡ ਨੂੰ
ਦੇਖੋ, ਗੱਲ ਏਦਾਂ, ਜੇ ਆਪਾਂ ਸ਼ਹਿਰ ਦੀ ਸਹੂਲਤ ਦੀ ਗੱਲ ਕਰੀਏ ਤੇ ਆਮ ਲੋਕਾਂ ਦੀ ਸਹੂਲਤ ਦੀ ਗੱਲ ਕਰੀਏ ਤੇ ਉਹਦੇ ਹਿਸਾਬ ਨਾਲ ਤੇ ਮੈਂ ਕਹਿੰਦਾ ਵੀ ਜਿਹੜਾ ਸ਼ਹਿਰ ਦੇ ਵਿੱਚ ਬੱਸ ਸਟੈਂਡ ਹੈ, ਉਹਦੇ ਨਾਲ ਲੋਕਾਂ ਨੂੰ ਸਖਿਆਈ ਜ਼ਿਆਦਾ ਹੁੰਦੀ ਹੈ। ਜੇ ਮੈਂ ਆਪਣੇ ਪਟਿਆਲੇ ਦੀ ਗੱਲ ਕਰਾਂ, ਮੈਂ ਖੁਦ ਪਟਿਆਲੇ ਦਾ ਰਹਿਣ ਵਾਲਾ, ਸਾਡੇ ਪਟਿਆਲੇ 'ਚ ਵੀ ਅੱਡਾ ਬਾਹਰ ਸ਼ਿਫਟ ਕੀਤਾ ਗਿਆ। ਸ਼ੁਰੂ ਸ਼ੁਰੂ 'ਚ ਲੋਕਾਂ ਨੂੰ ਦਿੱਕਤਾਂ ਬਹੁਤ ਆਈਆਂ, ਪਰ ਕਿਤੇ ਨਾ ਕਿਤੇ ਉਹਦੇ ਨਾਲ ਸ਼ਹਿਰ ਨੂੰ, ਪੂਰੇ ਸ਼ਹਿਰ ਨੂੰ ਟ੍ਰੈਫਿਕ ਤੋਂ ਨਿਜਾਤ ਮਿਲਦੀ ਹੈ, ਪਰ ਆਮ ਲੋਕਾਂ ਵਾਸਤੇ ਪਰੇਸ਼ਾਨੀ ਦਾ ਸਬੱਬ ਬਣਦਾ ਹੈ ਬੱਸ ਸਟੈਂਡ ਬਾਹਰ ਜਾਣਾ।
ਤੁਸੀਂ ਦੋਨੇ ਪਾਸੇ ਜ਼ਿਆਦਾ ਪਰੇਸ਼ਾਨੀ ਵੀ ਤੇ ਵਿਸ਼ਵਾਸ ਵੀ।
ਦੇਖੋ, ਗੱਲ ਇਹ ਹੈ, ਜੇ ਆਪਾਂ ਆਮ ਲੋਕਾਂ ਦੀ ਸਹੂਲਤ ਦੀ ਗੱਲ ਕਰੀਏ, ਜਿਹੜੇ ਲੋਕ ਜ਼ਿਆਦਾਤਰ ਬੱਸਾਂ 'ਚ ਸਫ਼ਰ ਕਰਦੇ ਆ, ਉਹਦੇ ਹਿਸਾਬ ਨਾਲ ਤੇ ਉਹਨਾਂ ਨੂੰ ਦਿੱਕਤ ਆਉਂਦੀ ਹੈ। ਜੇ ਸ਼ਹਿਰ ਬੱਸ ਸਟੈਂਡ ਬਾਹਰ ਜਾਊਗਾ, ਕਿਤੇ ਨਾ ਕਿਤੇ 10-10, 15-15 ਰੁਪਏ ਆਟੋਆਂ 'ਚ ਲਾ ਕੇ ਦੁਬਾਰਾ ਉਹ ਸ਼ਹਿਰ 'ਚ ਆਉਣਗੇ। ਪਰ ਜੇ ਸ਼ਹਿਰ 'ਚ ਟ੍ਰੈਫਿਕ ਦੀ ਗੱਲ ਕਰੀਏ ਤੇ ਉਹਦੇ ਹਿਸਾਬ ਨਾਲ ਜੇ ਬੱਸ ਸਟੈਂਡ ਬਾਹਰ ਜਾਂਦਾ, ਉਹ 'ਚ ਲੋਕਾਂ ਨੂੰ ਸਖਿਆਈ ਵੀ ਆ। ਬੱਸਾਂ ਦੀ ਗੱਲ ਕਰੀਏ, ਬਹੁਤ ਜਲਦ PRTC ਆਪਣੀਆਂ ਓਨ ਬੱਸਿਸ ਖਰੀਦਣ ਜਾ ਰਿਹਾ।
ਔਰਤਾਂ ਦੇ ਸਫ਼ਰ ਲਈ ਕੋਈ ਸਮਾਰਟ ਕਾਰਡ ਬਣਨ ਜਾ ਰਿਹਾ ਜੀ?
ਦੇਖੋ, ਅਜੇ ਸਾਰਾ ਕੁਝ ਸਰਕਾਰ ਦੇ ਵਿਚਾਰ ਅਧੀਨ ਹੈ ਤੇ ਇਹ ਸਾਰਾ ਸਰਕਾਰ ਦੇ ਫੈਸਲੇ ਆ, ਸਰਕਾਰ ਨੇ ਕਦੋਂ ਇੰਪਲੀਮੈਂਟ ਕਰਨੀ ਹੈ।
ਤੁਸੀਂ ਕੀ ਯੋਜਨਾਵਾਂ ਲੈ ਕੇ ਆ ਰਹੇ ਹੋ, ਕੋਈ ਪਲੈਨਿੰਗ ਕੀਤੀ ਹੋਈ ਹੈ?
ਦੇਖੋ, ਜੇ ਗੱਲ ਕਰੀਏ ਤਾਂ ਸਭ ਤੋਂ ਪਹਿਲੀ ਸਾਡੀ ਪਲੈਨਿੰਗ ਹੈ ਵੀ ਅਸੀਂ ਆਪਣੀਆਂ ਬੱਸਾਂ ਖਰੀਦਣ ਜਾ ਰਹੇ ਹਾਂ। ਉਹਦੇ ਸਾਡੀਆਂ ਆਰਡੀਨਰੀ ਬੱਸਿਸ ਵੀ ਆ, ਸਾਡੀਆਂ ਮਿੰਨੀ ਬੱਸਿਸ ਵੀ ਆ ਤੇ ਉਹ 'ਚ ਅਸੀਂ ਵੋਲਵੋ ਵੀ ਲੈਣ ਜਾ ਰਹੇ ਹਾਂ।
ਠੀਕ ਹੈ।